partapsinghbajwa ਤੇ suniljakhar ਝੂਠੇ ਨੇ? ਅਸੀਂ ਨਹੀਂ ਕਹਿ ਰਹੇ, CM Bhagwant Mann ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ। ਸਟੇਜ ਉੱਤੋਂ ਹੀ ਸ਼ਰੇਆਮ ਪੁੱਛਦੇ ਨੇ ਕਿ ਕਿੱਥੇ ਹੈ ਬਾਜਵਾ ਤੇ ਕਿੱਥੇ ਹੈ ਜਾਖੜ। ਆਖਰਕਾਰ CM Bhagwant Mann ਨੂੰ ਇਹਨਾਂ ਦੋਵਾਂ ਦੇ ਉੱਤੇ ਗੁੱਸਾ ਕਿਉਂ ਚੜ੍ਹ ਗਿਆ? ਕਹਿੰਦੇ ਝੂਠ ਬੋਲਦੇ ਨੇ ਲੋਕਾਂ ਨਾਲ। ਪਰ CM Bhagwant Mann ਨੇ ਇਹ ਵੀ ਦੱਸਿਆ ਕਿ ਕਿਹੜਾ ਝੂਠ ਬੋਲਿਆ। ਪ੍ਰਤਾਪ ਬਾਜਵਾ ਲੀਡਰ ਆਪੋਜੀਸ਼ਨ ਦੇ ਲੀਡਰ ਨੇ, congress ਦੇ ਵਿੱਚ ਇੱਕ ਵੱਡਾ ਅਹੁਦਾ ਉਹਨਾਂ ਦੇ ਕੋਲ, ਔਰ ਦੂਜੇ ਪਾਸੇ suniljakhar ਫਿਲਹਾਲ bjp ਦੇ ਵਿੱਚ ਪੰਜਾਬ ਪ੍ਰਧਾਨ ਨੇ, ਪਰ ਗੱਲਾਂ ਉਹਨਾਂ ਦੀਆਂ ਇਹ ਵੀ ਚੱਲਦੀਆਂ ਪਈਆਂ ਕਿ congress ਦੇ ਵਿੱਚ ਵਾਪਸੀ ਕਰ ਸਕਦੇ। ਖੈਰ, ਕਰਦੇ ਨਹੀਂ ਕਰਦੇ ਉਹ ਬਿਹਤਰ ਜਾਣਦੇ, congress ਜਾਂ bjp ਜਾਣਦੀ ਹੈ। ਪਰ ਇਸ ਮਾਮਲੇ ਨੂੰ ਲੈ ਕੇ CM Bhagwant Mann ਨੇ ਕਿਉਂ ਤੰਜ ਕੱਸਤਾ? CM Bhagwant Mann ਨੇ ਕਿਉਂ ਇਹਨਾਂ ਦੋਵਾਂ ਦੇ ਉੱਤੇ ਵਿਅੰਗ ਕੱਸ ਦਿੱਤਾ, ਤਵਾ ਧਰ ਦਿੱਤਾ? ਆਖਰ ਕੀ ਕਾਰਨ ਨੇ ਕਿ ਇਹਨਾਂ ਦੋਵਾਂ ਨੂੰ ਝੂਠਾ ਕਹਿ ਦਿੱਤਾ CM Bhagwant Mann ਨੇ? ਆਓ ਸੁਣਦੇ ਹਾਂ।
ਉਹ ਕਿੱਧਰ ਗਏ ਹੁਣ ਬਾਜਵੇ ਹੋਰੀ, ਕਿੱਧਰ ਗਏ ਹੁਣ ਉਹ ਜਾਖੜ ਹੋਰੀ? ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਉਹ ਜ਼ਮਾਨਾ ਰਿਹਾ ਨਹੀਂ। ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ। ਨੋ, ਉਹ ਜ਼ਮਾਨਾ ਨਹੀਂ ਹੈਗਾ। ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ, ਤਾਂ ਲੋਕ ਅੱਜ ਕੱਲ੍ਹ। ਵਧੀਆ ਗੱਲ ਹੈ, ਮੈਂ ਤਾਂ ਕਹਿੰਦਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ, ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਤਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਨਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾਕਾਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐਂ ਕਿਉਂ। ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆ ਜਾਓ ਤੁਹਾਡੀਆਂ ਕੁਰਸੀਆਂ ਲਾਉਂਦੇ ਆ, ਆਜੋ ਬਹਿ ਕੇ ਗੱਲ ਕਰਦੇ ਆ। ਇੱਕ ਨਹੀਂ ਆਇਆ। ਆਇਆ ਸੀ ਕੋਈ? ਇੱਕ ਵੀ ਨਹੀਂ ਆਇਆ ਜੀ। ਬਸ ਗੱਲਾਂ ਕਰਨ ਨੂੰ ਨੇ।
Subscribe to Oneindia channel and never miss an update.